ਇੰਨੇ ਮਹਾਨ ਤਪਸਵੀ ਹੋ ਕੇ ਆਪ ਧੁੱਪ ਵਿੱਚ ਬੈਠੇ ਹੋ, ਤੁਸੀਂ ਹੋਰਨਾਂ ਨੂੰ ਭਲਾ ਕੀ ਛਾਂ ਕਰਨੀ ਹੈ? ਮੇਰੇ ਕੋਲ ਤਾਂ ਧੁੱਪ ਵਿੱਚ ਨਹੀਂ ਖੜਿਆ ਜਾਂਦਾ, ਨਹੀਂ ਤਾਂ ਤੁਹਾਡੇ ਪਾਸ ਬੈਠ ਕੇ ਦੋ ਘੜੀਆਂ ਗੱਲਾਂ ਕਰਕੇ ਕੁਝ ਸਮਝਾਵਾਂ। ਕਹਿੰਦੇ ਹਨ ਕਿ ਉਸ ਵੇਲੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਹੰਕਾਰੇ ਹੋਏ ਹਾਕਮ ਦੇ ਇਹ ਬਚਨ ਸੁਣੇ ਤੇ ਕੋਈ ਵੀ ਜਵਾਬ ਨਹੀਂ ਦਿੱਤਾ ਤੇ ਧੂਣੇ ਵਿੱਚੋਂ ਬਲਦੀ ਹੋਈ ਚਨਾਰ ਦੀ ਲੱਕੜ ਕੱਢ ਕੇ ਜ਼ਮੀਨ ਵਿੱਚ ਗੱਡ ਦਿੱਤੀ। ਉਹ ਬਲਦੀ ਹੋਈ ਲੱਕੜ ਇੱਕਦਮ ਚਿਨਾਰ ਦਾ ਦਰਖਤ ਬਣ ਗਈ ਤੇ ਮੀਰ ਨੂੰ ਕਹਿਣ ਲੱਗੇ ਕਿ ਅਸੀਂ ਤਾਂ ਧੁੱਪ ਵਿੱਚ ਬੈਠੇ ਹਾਂ, ਪਰ ਤੁਸੀਂ ਛਾਵੇਂ ਬੈਠੋ। ਜਦ ਇਹ ਚਮਤਕਾਰ ਮੀਰ ਯਕੂਬ ਖਾਨ ਨੇ ਵੇਖਿਆ ਤਾਂ ਇਹ ਵੇਖ ਕੇ ਉਹਦੇ ਹੋਸ਼ ਗੁੰਮ ਹੋ ਗਏ। ਜਦੋਂ ਇਹ ਕੌਤਕ ਵੇਖਿਆ ਕਿ ਹੇਠੋਂ ਲੱਕੜ ਬਲ ਰਹੀ ਹੈ ਅਤੇ ਉੱਤੋਂ ਹਰੇ ਭਰੇ ਪੱਤੇ ਨਿਕਲ ਰਹੇ ਹਨ, ਤਾਂ ਕਹਿੰਦੇ ਹਨ ਕਿ ਉਸ ਵੇਲੇ ਉਸ ਦੇ ਮੂੰਹੋਂ ਨਿਕਲਿਆ ਸੁਬਹਾਨ ਅੱਲਾ। ਇਹ ਕਹਿ ਕੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਕਹਿਣ ਲੱਗਾ ਕਿ ਫਕੀਰ ਸਾਈਂ, ਮੈਥੋਂ ਬਹੁਤ ਵੱਡੀ ਭੁੱਲ ਹੋ ਗਈ, ਮੈਨੂੰ ਮਾਫ ਕਰੋ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਉਸ ਨੂੰ ਮਹਾਨ ਉਪਦੇਸ਼ ਦਿੱਤਾ ਤੇ ਕਿਹਾ ਕਿ ਪਰਮਾਤਮਾ ਕਰਨ ਕਾਰਨ ਹੈ, ਇਹ ਦੁਨੀਆ ਉਹਦਾ ਬਾਗ ਹੈ ਅਤੇ ਮਜ਼ਹਬ ਵੇਲ ਬੂਟੇ ਹਨ। ਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕਹਿੰਦੇ ਕਿ ਜਿਸ ਮਜ਼ਹਬ ਨੂੰ ਉਹ ਚਾਹਵੇ ਦਿਲਾਂ ਵਿੱਚ ਵਸ ਕੇ ਵਧਾ ਘਟਾ ਸਕਦਾ ਹੈ, ਧੁੱਪ ਛਾਂ ਸਭ ਉਹਦੇ ਹੁਕਮ ਵਿੱਚ ਚੱਲਦੇ ਹਨ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਕਹਿੰਦੇ ਕਿ ਧੁੱਪ ਛਾਂ ਸਭ ਉਹਦੇ ਹੁਕਮ ਵਿੱਚ ਹਨ, ਜੇ ਉਹ ਚਾਹਵੇ ਤਾਂ ਕੜਕਦੀ ਧੁੱਪ ਵਿੱਚ ਵੀ ਮੀਂਹ ਪਾ ਸਕਦਾ ਹੈ, ਜੇ ਉਹ ਚਾਹਵੇ ਤਾਂ ਪਿੰਗਲਾ ਵੀ ਪਹਾੜ ਤੇ ਚੜਾ ਸਕਦਾ ਹੈ। ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਮੀਰ ਯਕੂਬ ਖਾਨ ਨੂੰ ਸਮਝਾਇਆ। ਮੀਰ ਯਕੂਬ ਖਾਨ ਨੇ ਅੱਗੋਂ ਜੋ ਜਾਤ ਪਾਤ ਦਾ ਵਿਤਕਰਾ ਛੱਡ ਦਿੱਤਾ ਅਤੇ